ਅੰਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਦੇ ਲਈ ਜੋ ਸਿੱਖ ਨਜ਼ਰਬੰਦ ਕੀਤੇ ਹੋਏ ਨੇ ਸ਼ਹਿਰਾਂ ਦੇ ਵਿੱਚ, ਜੇਲ੍ਹਾਂ ਦੇ ਵਿੱਚ, ਤੇ ਉਹਨਾਂ ਦੇ ਪਰਿਵਾਰ ਅੱਜ ਇੱਥੇ ਸ਼ਾਮਿਲ ਹੋ ਕੇ ਅਰਦਾਸ ਦੇ ਵਿੱਚ ਸ਼ਾਮਿਲ ਹੋਏ ਨੇ। ਸੋ ਜਿਨ੍ਹਾਂ ਦੇ ਪਰਿਵਾਰਾਂ ਦੇ ਜੀ ਨਸ਼ਿਆਂ ਦੀ ਆੜ ਦੇ ਵਿੱਚ ਆ ਗਏ ਨੇ, ਸੋ ਉਹਨਾਂ ਦੇ ਵੀ ਪਰਿਵਾਰਕ ਮੈਂਬਰ ਦੇ ਨਾਲ ਨਾਲ ਸਿੱਖ ਜਥੇਬੰਦੀਆਂ, ਬਾਬਾ ਬੁੱਢਾ ਦਲ ਵੀ ਇੱਥੇ ਪਹੁੰਚੀ ਹੋਈਆਂ ਨੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰਿਵਾਰ ਮੀਡੀਆ ਦੇ ਨਾਲ ਰੂਬਰੂ ਹੋ ਰਿਹਾ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਬਾਪੂ ਜੀ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ ਵੀ ਕੀ ਹਾਲਾਤ ਨੇ ਅੰਦਰ ਭਾਈ ਸਾਹਿਬ ਦੇ। ਸੋ ਕਿਵੇਂ ਅੱਜ ਅਰਦਾਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਭਾਈ ਅੰਮ੍ਰਿਤ ਸਿੰਘ ਜੀ ਦੀ ਪਾਲ ਸਿੰਘ ਦੀ ਰਿਹਾਈ ਦੇ ਲਈ ਗੱਲ ਕੀਤੀ ਗਈ ਹੈ। ਸੋ ਬਾਪੂ ਤਰਸੇਮ ਜੀ ਸਾਡੇ ਨਾਲ ਮੌਜੂਦ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਬਾਪੂ ਜੀ, ਅੱਜ ਅਰਦਾਸ ਕੀਤੀ ਗਈ ਹੈ ਜੀ ਬੰਦੀ ਸਿੰਘਾਂ ਦੀ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਦੇ ਲਈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਸਿੱਖਾਂ ਕੋਲ ਸਭ ਤੋਂ ਵੱਡਾ ਹਥਿਆਰ ਤੇ ਅਰਦਾਸ ਹੀ ਹੈ, ਗੁਰੂ ਮਹਾਰਾਜ ਦੇ ਚਰਨਾਂ ਦਾ ਓਟ ਆਸਰਾ ਹੀ ਹੈ। ਉਹ ਲਿਆ, ਉਹਦੇ ਉਹਨਾਂ ਅੱਗੇ ਅਰਦਾਸ ਬੇਨਤੀ ਕੀਤੀ, ਬੰਦੀ ਛੋੜ ਪਾਤਸ਼ਾਹ ਬੰਦੀ ਆਪੇ ਬੰਦੀਆਂ ਨੂੰ ਛੁਡਾਉਣਗੇ ਉਹ।
ਸੋ ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਡੁੱਬਦੇ ਜਾ ਰਹੇ ਨੇ, ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਵਹੀਰ ਕੱਢਦੇ ਹੁੰਦੇ ਸੀ, ਨਸ਼ੇ ਤੋਂ ਦੂਰ ਰਹਿ ਕੇ ਖੰਡੇ ਬਾਟੇ ਦੀ ਪੋਹ ਛਕਣ ਨੂੰ ਕਹਿੰਦੇ ਹੁੰਦੇ ਸੀਗੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਨਹੀਂ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ, ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਵੀ ਹੁਣ ਲੋਕ ਇੰਨੇ ਨਸ਼ਿਆਂ 'ਚ ਡੁੱਬਦੇ ਜਾਂਦੇ, ਇੱਕ ਪਾਸੇ ਤੁਸੀਂ ਵੀ ਅਕਾਲ ਤਖਤ 'ਤੇ ਅਰਦਾਸ ਕਰਦੇ ਜੋ, ਜਿਹੜਾ ਨਸ਼ੇ ਬੰਦ ਕਰਨ ਵਾਲੇ ਬੰਦਿਆਂ ਨੂੰ ਤੁਸੀਂ ਜੇਲ੍ਹਾਂ 'ਚ ਸੁੱਟ ਰਹੇ ਜੋ, ਤੇ ਫਿਰ ਨਸ਼ਾ ਬੰਦ ਕਰਨ ਵਾਲੇ ਇੱਕ ਢੋਂਗ ਕਰ ਰਹੇ ਆ ਤੁਸੀਂ। ਹਾਂ, ਅਸੀਂ ਤਾਂ ਉਹਨਾਂ ਨੂੰ ਵੀ ਅਪੀਲ ਆ ਕਿ ਜਿਹੜੇ ਕੋਈ ਬੰਦੇ ਆ, ਸਿੱਖ ਜਥੇਬੰਦੀਆਂ ਨੂੰ ਵੀ ਅਕਾਲ ਤਖਤ ਦੀ ਅਗਵਾਈ 'ਚ ਮੈਂ ਤਾਂ ਸੋਚਦਾ ਕਿ ਸਾਰਿਆਂ ਨੂੰ ਇੱਕ ਵੱਡੀ ਵਹੀਰ ਕੱਢਣੀ ਚਾਹੀਦੀ ਹੈ, ਜਿਹੜੇ ਸਾਰੀ ਕੌਮ ਨੂੰ ਕਲਾਵੇ 'ਚ ਲਿਆ ਜਾਵੇ।
ਸੋ ਅੱਜ ਅਰਦਾਸ ਦੇ ਵਿੱਚ ਕਿਹੜੇ ਕਿਹੜੇ ਪਰਿਵਾਰ, ਕਿਹੜੇ ਕਿਹੜੇ ਜਥੇਬੰਦੀਆਂ ਜਿਹੜੀਆਂ ਸ਼ਾਮਲ ਹੋਈਆਂ ਨੇ?
ਨਹੀਂ, ਬੇਅੰਤ ਜਥੇਬੰਦੀਆਂ, ਕੋਈ ਪਾਰਟੀ ਕੋਲੇ ਨਾਂ ਨਹੀਂ ਮੈਂ ਜਾਣਦਾ ਸਾਰਿਆਂ ਦੇ, ਬਹੁਤ ਸਾਰੇ ਪੰਥ ਵੱਲੋਂ ਹੀ ਕਾਫੀ ਵੱਡਾ ਸਹਿਯੋਗ ਆ, ਤਾਂ ਉਹਨਾਂ ਦਾ ਧੰਨਵਾਦ ਹੈ ਸਾਰੇ ਜਥੇਬੰਦੀਆਂ ਦਾ, ਸਾਰੇ ਪਰਿਵਾਰਾਂ ਦਾ, ਜਿਹੜੇ ਵੀ ਕੋਈ ਮਾਈ ਭਾਈ ਜਿਹੜਾ ਵੀ ਇੱਥੇ ਹਾਜ਼ਰੀ ਭਰੀ ਉਹਨੇ ਸਾਰਿਆਂ ਦਾ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ।
ਸੋ ਬਾਪੂ ਜੀ, ਜਿਵੇਂ ਅੱਜ ਅਕਾਲ ਤਖਤ ਸਾਹਿਬ ਵਿਖੇ ਜਿਵੇਂ ਅਖੰਡ ਪਾਠ ਸਾਹਿਬ ਦੇ ਭੋਗ ਹੋਏ ਨੇ, ਸੋ ਅੱਗੇ ਵੀ ਪੰਜ ਤਖਤਾਂ ਤੇ ਗੱਲ ਆ ਰਹੀ ਹੈ ਕਿ ਜਿਹੜਾ ਪਾਠ ਰਖਾਏ ਜਾਣਗੇ ਅਖੰਡ ਪਾਠ ਸਾਹਿਬ ਦੇ, ਜਾਂ ਹੋਰ ਕੀ ਕੀ ਪ੍ਰੋਗਰਾਮ ਉਲੀਕੇ ਗਏ ਨੇ?
ਨਹੀਂ, ਇੱਦਾਂ ਦਾ ਪ੍ਰੋਗਰਾਮ ਤਾਂ ਹੈ, ਲੇਕਿਨ ਅਜੇ ਹੁਣ ਅੱਗੇ ਕਿੰਨੀ ਤੇ ਕਦੋਂ ਕਰਨਾ, ਕਿੰਨੀ ਤਰੀਕ ਨੂੰ ਕਰਨਾ, ਉਹ ਬਾਅਦ 'ਚ ਅਜੇ ਪੂਰਾ ਪੱਕਾ ਡਿਸਾਈਡ ਨਹੀਂ।
ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਅੰਦਰ ਹਾਲਾਤ ਕਿਵੇਂ ਨੇ? ਕਿਉਂਕਿ ਬੀਤੇ ਦਿਨ ਜੇ ਗੱਲ ਕਰੀਏ ਤਾਂ ਜਿਵੇਂ ਰੋਟੀ ਦੇ ਵਿੱਚੋਂ ਕੋਈ ਤੰਬਾਕੂ ਨਿਕਲ ਆਉਣਾ ਜਾਂ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਕਰਨ ਦੀ ਵੀ ਗੱਲ ਉੱਠੀ ਸੀਗੀ, ਸੋ ਉਸ ਨੂੰ ਲੈ ਕੇ ਹਾਲਾਤ ਕਿਵੇਂ ਨੇ?
ਨਹੀਂ, ਹਾਲਾਤ ਹੁਣ ਥੋੜ੍ਹਾ ਮਿਲ ਕੇ ਐਸੇ ਠੀਕ ਲੱਗਦੇ ਆ, ਲੇਕਿਨ ਉਹ ਚੜ੍ਹਦੀ ਕਲਾ 'ਚ ਆ, ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਠੀਕ ਹੈ, ਚੜ੍ਹਦੀ ਕਲਾ ਸ਼ੀਘਰ।
ਸੋ ਸੰਗਤਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ ਕਿ ਜਿਹੜੇ ਸਿੱਖ ਨਜ਼ਰਬੰਦ ਕੀਤੇ ਗਏ ਨੇ ਬੰਦੀ ਸਿੰਘਾਂ ਦੀ ਜਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਲਈ ਜੇ ਅੱਜ ਜਿਹੜੀ ਅਰਦਾਸ ਕੀਤੀ ਗਈ ਹੈ, ਤਾਂ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਸੰਗਤਾਂ ਨੂੰ ਤੇ ਇਹ ਕਹਿੰਦੇ ਨਿਤਨੇਮ ਕਰਕੇ ਉਹਨਾਂ ਦੇ ਸਮੂਹ ਬੰਦੀ ਸਿੰਘਾਂ ਵਾਸਤੇ ਅਰਦਾਸ ਬੇਨਤੀ, ਖਾਲਸਾ ਪੰਥ ਦੀ ਚੜ੍ਹਦੀ ਕਲਾ ਅਰਦਾਸ ਬੇਨਤੀ ਕਰਿਆ ਕਰੋ। ਪੰਜਾਬ ਨੂੰ ਨਸ਼ਿਆਂ ਦੇ ਕੋਹੜ ਤੋਂ ਕਿਸ ਤਰੀਕੇ ਨਾਲ ਨਿਕਲ ਆਵੇ ਉਹਦੇ ਵਾਸਤੇ ਅਰਦਾਸ ਬੇਨਤੀ ਹੋਣੀ ਚਾਹੀਦੀ ਸਾਰੇ ਸੰਗਤਾਂ ਨੂੰ। ਜੋ ਜਿੱਦਾਂ ਦਾ ਵੀ ਉਪਰਾਲਾ ਹੋ ਸਕਦਾ ਕਿਸ ਕੋ ਉੱਦਾਂ ਦਾ ਕਰਨਾ ਚਾਹੀਦਾ ਹਰੇਕ ਬੰਦੇ ਨੂੰ।
SGPC ਕਿਸ ਤਰ੍ਹਾਂ ਨਾਲ ਕਾਨੂੰਨੀ ਪੈਰਵਾਈ ਕਰ ਰਹੀ ਹੈ ਜੀ ਹੁਣ?
ਚਲੋ ਠੀਕ ਹੈ ਜੀ, ਦੇ ਰਹੇ ਸਹਿਯੋਗ ਉਹ ਵੀ, ਉਹਨਾਂ ਦਾ ਵੀ ਧੰਨਵਾਦ ਹੈ।
ਸੋ ਧੰਨਵਾਦ ਜੀ ਬਾਪੂ ਜੀ। ਤਸਵੀਰਾਂ ਦੇਖ ਸਕਦੇ ਆ ਕਿ ਜਿਹੜਾ ਸਮੂਹ ਸੰਗਤਾਂ ਦੇ ਨਾਲ ਜਥੇਬੰਦੀਆਂ ਵੀ ਹੈ, ਨਾਲ ਪਰਿਵਾਰ ਦੇ ਨਾਲ ਇੱਥੇ ਅਰਦਾਸ ਦੇ ਵਿੱਚ ਸ਼ਾਮਿਲ ਹੋਈਆਂ ਨੇ।
ਸੋ ਇਹ ਤਸਵੀਰਾਂ ਦੇਖ ਸਕਦੇ ਹਾਂ ਕਿ ਸਮੂਹ ਸੰਗਤਾਂ ਦੇ ਨਾਲ ਨਾਲ ਜਿਹੜੇ ਜਥੇਬੰਦੀਆਂ ਅਰਦਾਸ ਦੇ ਵਿੱਚ ਸ਼ਮੂਲੀਅਤ ਦੇ ਕੇ, ਸਹਿਯੋਗ ਦੇ ਕੇ ਆਪਣਾ ਪਰਿਵਾਰ ਦਾ ਸਾਥ ਦੇ ਰਹੀਆਂ ਨੇ। ਸੋ ਜਿਹੜੇ ਬੰਦੀ ਸਿੰਘ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਜਾਂ ਜਿਹੜੇ ਸਿੱਖ ਨਜ਼ਰਬੰਦ ਕੀਤੇ ਗਏ ਨੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜੇ ਹੋਰ ਪਰਿਵਾਰ ਦੇ ਜੀ ਜਿਹੜੇ ਕਿ ਇੱਥੇ ਨਹੀਂ ਹੈਗੇ, ਜੇਲ੍ਹਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਨਜ਼ਰਬੰਦ ਕੀਤੇ ਹੋਏ ਨੇ, ਸੋ ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਜ਼ਰੂਰ ਕੋਸ਼ਿਸ਼ ਕੀਤੀ ਸੀ, ਪਰ ਕਿਤੇ ਨਾ ਕਿਤੇ ਝਿਜਕਦੇ ਨੇ। ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵੱਡੇ ਭਰਾ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਭਾਈ ਸਾਹਿਬ, ਅੰਦਰ ਅੰਮ੍ਰਿਤਪਾਲ ਸਿੰਘ ਜੀ ਦੇ ਕੀ ਹਾਲਾਤ ਨੇ? ਤੁਸੀਂ ਵੱਡੇ ਭਰਾ ਹੋ, ਉਹਨਾਂ ਦੇ ਅੰਦਰ ਗੱਲਬਾਤ ਹੋਈ ਹੈ ਕਿਸੇ ਤਰ੍ਹਾਂ ਦੀ?
ਹਾਂਜੀ, ਗੱਲਬਾਤ ਹੁੰਦੀ ਰਹਿੰਦੀ ਆ, ਚੜ੍ਹਦੀ ਕਲਾ ਦੇ ਨੇ, ਬਹੁਤ ਵਧੀਆ ਨੇ ਸਾਰੇ ਸਿੰਘ, ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ। ਹਾਂਜੀ
ਸੋ ਜਿਹੜੇ ਸਿੰਘ ਨਜ਼ਰਬੰਦ ਕੀਤੇ ਗਏ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਅੱਜ ਅਰਦਾਸ ਕੀਤੀ ਗਈ ਹੈ, ਸੰਗਤਾਂ ਨੇ ਕਾਫੀ ਸਹਿਯੋਗ ਦਿੱਤਾ ਆਪਣਾ।
ਹਾਂਜੀ
ਸੋ ਸੰਗਤਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ ਜਿਹੜੇ ਨਸ਼ਿਆਂ ਦੇ ਵਿੱਚ ਡੁੱਬਦੇ ਰਹੇ, ਉਹਨਾਂ ਦੇ ਪਰਿਵਾਰ ਵੀ ਅੱਜ ਇੱਥੇ ਪਹੁੰਚੇ ਨੇ?
ਹਾਂਜੀ, ਸੰਗਤਾਂ ਨੂੰ ਇਹੋ ਅਪੀਲ ਆ ਕਿ ਆਪਾਂ ਕੋਈ ਨਾ ਕੋਈ ਮਤਲਬ ਸੰਘਰਸ਼ ਕਰੀਏ ਤੇ ਸਾਰੇ ਆਪਣੇ ਜਿਹੜੇ ਬੰਦੀ ਸਿੰਘ ਉਹਨਾਂ ਨੂੰ ਬਾਹਰ ਲੈ ਕੇ ਆਈਏ, ਜਾਂ ਆਪਾਂ ਪੰਜ ਤਖਤਾਂ ਦੇ ਅਰਦਾਸ ਅਖੰਡ ਪਾਠ ਸਾਹਿਬ ਕਰਵਾ ਰਹੇ ਹਾਂ, ਉੱਥੇ ਸ਼ਾਮਲ ਹੋਣ ਸਾਰੀਆਂ ਸੰਗਤਾਂ, ਬਸ ਇਹੀ ਹੈ ਜੀ।
ਸੋ ਕਿਸੇ ਤਰ੍ਹਾਂ ਦੀ ਹੁਣ ਖਾਲਸਾ ਵਹੀਰ ਕੱਢੀ ਜਾ ਰਹੀ ਹੈ ਤੁਹਾਡੇ ਵੱਲੋਂ ਜਾਂ ਜਿਨ੍ਹਾਂ ਪਰਿਵਾਰਾਂ ਦੇ ਜੀ ਨਸ਼ਿਆਂ ਦੇ ਵਿੱਚ ਡੁੱਬੇ ਨੇ, ਕਿਉਂਕਿ ਗੱਲ ਸਾਹਮਣੇ ਆ ਰਹੀ ਹੈ ਕਿ ਖਾਲਸਾ ਵਹੀਰ ਕੱਢਣ ਦੀ ਜਿਹੜੀ ਹੈ ਕਿ ਕੋਸ਼ਿਸ਼ ਜਾਰੀ ਚੱਲ ਰਹੀ ਹੈ।
ਨਹੀਂ, ਉਹ ਬਾਬਾ ਰਾਮ ਸਿੰਘ ਜੀ ਹੁਣਾਂ ਨੇ ਕੱਢੀਆਂ ਸੀਗੀਆਂ ਪਹਿਲਾਂ, ਬਟ ਹੁਣ ਚੱਕਰ ਕੀ ਆ ਵੀ ਉਹ ਭਾਈ ਸਾਹਿਬ ਹੀ ਕੱਢ ਸਕਦੇ ਆਣਗੇ, ਦੂਜਿਆਂ ਨੂੰ ਤੇ ਰੋਕ ਦਿੰਦੇ ਆ ਜਾਂ ਮਤਲਬ ਕਰ ਦਿੰਦੇ ਉਹ ਭਾਈ ਸਾਹਿਬ, ਫਿਰ ਉਹੋ ਹੀ ਉਹਨਾਂ ਦੇ ਹੀ ਆਇਆ ਹੀ ਇਹ ਮਤਲਬ ਚੱਲਣੀ ਆ। ਹਾਂਜੀ,
ਜਿਵੇਂ ਕਿ ਜਿਹੜਾ ਤੁਸੀਂ ਮੰਗ ਪੱਤਰ ਲੈ ਕੇ ਆਏ ਸੀਗੇ ਇੱਕ, ਉਸ ਦੇ ਵਿੱਚ ਵੀ ਲਿਖਿਆ ਸੀਗਾ ਕਿ ਜੇਲ੍ਹਾਂ ਨੇ ਜਿਹੜੀਆਂ ਇਹ ਹਕੂਮਤਾਂ ਨੇ ਇਹਨਾਂ ਨੇ ਜ਼ੁਲਮ ਕੀਤਾ ਗਿਆ। ਸੋ ਜ਼ੁਲਮ ਕਿਉਂਕਿ ਰੋਟੀ ਦੇ ਵਿੱਚੋਂ ਜਦ ਤੰਬਾਕੂ ਨਿਕਲ ਆਉਣਾ, ਅੰਮ੍ਰਿਤਧਾਰੀ ਬੰਦੇ ਲਈ, ਗੁਰਸਿੱਖ ਦੇ ਬੰਦੇ ਲਈ ਇਹ ਬਹੁਤ ਇਸ ਤਰ੍ਹਾਂ ਦਾ ਖਾਣਾ ਦੇਣਾ ਬਹੁਤ ਸ਼ਰਮਸਾਰ ਗੱਲ ਹੁੰਦੀ ਹੈ। ਸੋ ਵਕੀਲ ਨਾਲ ਵੀ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਕਿ ਹਾਲਾਤ ਠੀਕ ਨੇ, ਫਿਰ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਿਉਂ ਸਾਹਮਣੇ ਆਉਂਦੀਆਂ ਨੇ ਜੀ?
ਨਹੀਂ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ, ਮਤਲਬ ਉਹ ਪਹਿਲਾਂ ਵੀ ਉਹਨਾਂ ਭੁੱਖ ਹੜਤਾਲ ਰੱਖੀ ਸੀਗੀ, ਬਾਅਦ 'ਚ ਮਿਲਣ ਨਹੀਂ ਦਿੱਤਾ ਗਿਆ। ਮੇਰੀ ਬੇਟੀ ਨੂੰ, ਮੇਰੀ ਵਾਈਫ ਗਏ ਸੀਗੇ, ਉਹਨਾਂ ਨੂੰ ਨਹੀਂ ਮਿਲਣ ਦਿੱਤਾ ਗਿਆ, ਮਾਤਾ ਜੀ ਨੂੰ ਨਹੀਂ ਮਿਲਣ ਦਿੱਤਾ ਗਿਆ। ਇਸ ਕਰਕੇ ਫਿਰ ਉਹਨਾਂ ਦੁਬਾਰਾ ਭੁੱਖ ਹੜਤਾਲ ਰੱਖਣੀ ਪਈ। ਹੁਣ ਭੁੱਖ ਹੜਤਾਲ ਰੱਖਣਾ ਮਤਲਬ ਜੇਲ੍ਹ ਦੇ ਅੰਦਰ ਤਾਂ ਕਿ ਹੋਰ ਤਾਂ ਕੁਛ ਕਰ ਨਹੀਂ ਸਕਦੇ ਉਹ ਸਿੰਘ ਹੁਣ, ਮਤਲਬ ਇਹ ਚੱਕਰ ਹੈ, ਇਸ ਕਰਕੇ ਮਤਲਬ ਇਹੀ ਹੈ।
ਸੋ ਹੁਣ ਸੰਗਤਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ ਜਿਹੜੇ ਨਸ਼ਿਆਂ ਦੇ ਵਿੱਚ ਡੁੱਬ ਰਹੇ ਨੇ ਜਾਂ ਖੰਡੇ ਬਾਟੇ ਦੀ ਪੋਲ ਲੈ ਕੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੇ ਜੀ?
ਹਾਂਜੀ, ਸੰਗਤਾਂ ਜ਼ਰੂਰ ਗੁਰੂ ਦੇ ਲੜ ਲੱਗਣ ਜੀ, ਇਹੋ ਹੀ ਇੱਕ ਆਪਣੇ ਕੋਲ ਰਾਹ ਵਾ ਲਾਸਟ ਇਹ ਤੇ, ਕਿਉਂਕਿ ਜਦੋਂ ਚਿਰ ਆਪਾਂ ਗੁਰੂ ਦੇ ਲੜ ਨਹੀਂ ਲੱਗਦੇ ਓਨਾ ਚਿਰ ਆਪਣਾ ਬੇੜਾ ਪਾਰ ਨਹੀਂ ਹੋਣਾ, ਤੇ ਗੁਰੂ ਦੇ ਲੜ ਲੱਗਣਾ ਜ਼ਰੂਰੀ ਹੈ ਜੀ। ਸਾਰੀਆਂ ਸੰਗਤਾਂ ਨੇ ਇਹੋ ਅਪੀਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਗੱਲਬਾਤ ਕਰਨ ਦੇ ਦੌਰਾਨ ਵੀ ਭੁੱਖ ਹੜਤਾਲ ਦੀ ਹੀ ਗੱਲ ਜਿਹੜੀ ਹੈ ਸਭ ਤੋਂ ਜ਼ਿਆਦਾ ਸਾਹਮਣੇ ਆਉਂਦੀ ਹੈ, ਕਿਉਂਕਿ ਪਰਿਵਾਰ ਦੇ ਨਾਲ ਬਦਸਲੂਕੀ ਕਰਨਾ, ਕਿਉਂਕਿ ਜਦ ਏਅਰਪੋਰਟ ਤੇ ਪਹੁੰਚਦੇ ਨੇ ਉਹਨਾਂ ਦੀ ਚੈਕਿੰਗ ਕਰਕੇ ਵਾਪਸ ਘਰ ਪਰਤ ਦਿੱਤਾ ਜਾਂਦਾ ਹੈ, ਜਾਂ ਉਹਨਾਂ ਦੀ ਧਰਮ ਪਤਨੀ ਦੀ ਗੱਲ ਕਰਦੇ ਹਾਂ ਉਹਨਾਂ ਨੂੰ ਵੀ ਚੈਕਿੰਗ ਕਰਕੇ ਘਰ ਪਰਤ ਦਿੱਤਾ ਜਾਂਦਾ। ਸੋ ਜੇਲ੍ਹ ਦੇ ਵਿੱਚ ਵੀ ਮਿਲਣ ਨਹੀਂ ਦਿੱਤਾ ਜਾਂਦਾ, ਕਿਉਂਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਦ ਰੱਖਿਆ ਗਿਆ ਸੀਗਾ ਤਾਂ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆ ਕੇ ਰੱਖਣ ਦੀ ਵੀ ਗੱਲ ਸਾਹਮਣੇ ਆਈ ਸੀਗੀ। ਪਰ ਜੇ ਗੱਲ ਕਰੀਏ ਤਾਂ ਹੁਣ ਪਰਿਵਾਰਾਂ ਵੱਲੋਂ, ਸੰਗਤਾਂ ਵੱਲੋਂ ਤੇ ਨਾਲ ਜਥੇਬੰਦੀਆਂ ਵੱਲੋਂ ਇੱਕ ਅਰਦਾਸ ਕੀਤੀ ਗਈ ਹੈ, ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਤੇ ਜਿਹੜੇ ਸਿੱਖ ਨਜ਼ਰਬੰਦ ਕੀਤੇ ਨੇ ਉਹਨਾਂ ਲਈ ਅਰਦਾਸ ਕੀਤੀ ਗਈ ਹੈ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਮੂਹ ਸੰਗਤਾਂ ਵੱਲੋਂ, ਸਮੂਹ ਜਥੇਬੰਦੀਆਂ ਵੱਲੋਂ ਅਰਦਾਸ ਦੇ ਵਿੱਚ ਸ਼ਾਮਿਲ ਹੋ ਕੇ ਸ਼ਮੂਲੀਅਤ ਦਿੱਤੀ ਗਈ ਹੈ। ਸੋ ਸੰਗਤਾਂ ਨੂੰ ਵੀ ਇੱਕ ਇਹੀ ਅਪੀਲ ਕੀਤੀ ਗਈ ਹੈ ਕਿ ਨਸ਼ਿਆਂ ਤੋਂ ਦੂਰ ਹੋ ਕੇ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਦੇ ਲੜ ਲੱਗੀਏ। ਸੋ ਇਹ ਅਰਦਾਸ ਹੁਣ ਜਿਹੜੀ ਹੈ ਅਕਾਲ ਤਖਤ ਸਾਹਿਬ ਵਿਖੇ ਕੀਤੀ ਗਈ ਹੈ। ਸੋ ਹੁਣ ਜਿਹੜਾ ਕਿ ਪੰਜਾਂ ਤਖਤਾਂ ਦੇ ਉੱਤੇ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਵਾਏ ਜਾਣਗੇ, ਤਾਂ ਉਸ ਤੋਂ ਬਾਅਦ ਬੰਦੀ ਸਿੰਘਾਂ ਦੀ ਰਿਹਾਈ ਅਤੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਨਾਲ ਨਾਲ ਜਿਹੜੇ ਸਿੱਖ ਨਜ਼ਰਬੰਦ ਕੀਤੇ ਗਏ ਉਹਨਾਂ ਦੀ ਵੀ ਰਿਹਾਈ ਦੀ ਅਰਦਾਸ ਕੀਤੀ ਜਾਏਗੀ। ਸੋ ਜੁੜੇ ਰਹੋ Live Punjabi TV ਦੇ ਨਾਲ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।